ਉਹ ਇੱਕ ਮਿੰਟ ਯਾਰ, ਫੋਨ ਮੈਂ ਪਿੱਛੇ ਹੋਣਾ ਵਾ।
ਰਿਵਾਲਵਰ ਲੈ ਕੇ ਤੈਨਾਤ ਸੀ।
ਅੱਛਾ ਜੀ।
ਤੇ ਮੈਂ ਅੰਦਰ ਗਿਆ ਤੇ ਅੰਦਰ ਸਾਰਿਆਂ ਨੇ ਹੱਥ ਖੜੇ ਕੀਤੇ ਸੀ।
ਫਿਰ ਬਾਕੀ ਦਾ ਅਪਡੇਟ ਤੁਹਾਨੂੰ ਅਸੀਂ ਅ, ਨਾਲ ਦੇ ਨਾਲ ਦਿੰਦੇ ਰਵਾਂਗੇ।
ਚੁੱਪ ਕਰੋਗੇ ਤਾਂ ਹੀ ਅੱਗੇ ਹੋਊਗੀ।
ਕੈਸ਼ੀਅਰ ਦੇ ਉੱਤੇ ਤਾਣ ਕੇ ਉਹਦੇ ਹੱਥ ਖੜੇ ਕਰਾਉਣ ਤੋਂ ਬਾਅਦ ਦੇ ਵਿੱਚ ਉਹਨੇ ਕੈਸ਼ ਜਿਹੜਾ ਇੱਕ ਲਿਫਾਫਾ ਦਿੱਤਾ ਔਰ ਉਹਨੂੰ ਕਿਹਾ ਵੀ ਜਿੰਨਾ ਵੀ ਕੈਸ਼ ਹੈਗਾ ਇਹਦੇ 'ਚ ਪਾ ਦਿਓ।
ਹਾਂਜੀ ਸਰ, ਕੀ ਹੋਇਆ ਮਾਮਲਾ ਕੀ?
ਇੱਕ ਬੰਦਾ ਆਇਆ ਸੀ, ਉਹਨੇ ਟੋਪੀ ਪਾਈ ਹੋਈ ਸੀ, ਰਿਵਾਲਵਰ ਸੀ ਉਹਦੇ ਕੋਲ। ਉਹਨੇ ਹੈਂਡ ਅਪ ਕਰਾਤੇ ਆਪਦੇ ਸਟਾਫ ਦੇ ਸਾਰਿਆਂ ਦੇ ਖੜੇ ਕਰਕੇ ਤੇ ਉਹ ਕੈਸ਼ ਲੈ ਕੇ ਨਿਕਲ ਗਏ।
ਕਿੰਨੇ ਜਣੇ ਸੀ?
ਦੋ ਜਣੇ ਕਹਿ ਰਹੇ ਸੀ।
ਤੇ ਸਮਾਂ ਕਿੰਨੇ ਵਜੇ ਦਾ ਸੀ?
ਸਮੇਂ ਦਾ ਐਗਜ਼ੈਕਟ ਤੇ ਪਤਾ ਨਹੀਂਗਾ ਵੀ ਕਿੰਨਾ ਟਾਈਮ ਲੱਗਿਆ।
ਕਿੰਨੇ ਕੁ ਦੇ ਕਿੰਨੇ ਕੈਸ਼ ਕਿੰਨਾ ਲੈ ਕੇ ਗਏ ਨੇ?
ਅਜੇ ਗਿਣਤੀ ਕਰ ਰਹੇ, ਦੇਖਦੇ ਪਏ ਸਾਰਾ।
ਤੇ ਤੁਹਾਡਾ ਕੋਈ ਗਾਰਡ ਨਹੀਂ ਸੀ ਹੈਗਾ ਸਰ ਇੱਥੇ?
ਗਾਰਡ ਨਹੀਂ ਹੈਗਾ ਸੀ।
ਤੇ ਸਰ, ਇਹ ਕਿੱਦਾਂ ਦੇਖੋ ਕਿ ਕਿੰਨੇ ਜਣੇ ਆਏ ਸੀ, ਟੋਟਲ ਕਿੰਨੇ ਆਏ ਸੀ?
ਦੋ ਕਹਿ ਰਹੇ ਸੀ, ਇੱਕ ਤੇ ਬਾਹਰ ਕਹਿੰਦੇ, ਇੱਕ ਤੇ ਅੰਦਰ ਦੇਖਿਆ ਸੀ ਬਾਹਰਲਾ।
ਬੈਂਕ ਦੇ ਸੀਸੀਟੀਵੀ ਕੈਮਰੇ ਚੱਲ ਰਹੇ ਜੀ?
ਚੱਲਦੇ ਹਨ।
ਸਰ, ਉਹਨਾਂ ਨੇ ਮੂੰਹ ਢੱਕੇ ਸੀ, ਪਿਸਤੌਲ ਸੀ, ਕੀ ਸੀ ਹੱਥ 'ਚ ਉਹਨਾਂ ਦੇ?
ਰਿਵਾਲਵਰ ਜਿਹਾ ਹੈਗਾ ਕਾਲੇ ਰੰਗ ਦਾ।
ਤੇ ਅੰਦਰ ਕਿੰਨੇ ਮੁਲਾਜ਼ਮ ਸੀ ਤੁਹਾਡੇ ਟੋਟਲ?
ਮੁਲਾਜ਼ਮ ਸਾਹ ਤਕਰੀਬਨ ਸਾਰਾ ਸਟਾਫ ਹੈਗਾ ਸੀ।
ਸਾਰਾ ਸਟਾਫ। ਤੇ ਇਹ ਕਹਿ ਸਕਦੇ ਆ ਕਿ ਕਿਤੇ ਕਿਤੇ ਬੈਂਕ ਜੇ ਜੇ ਗਾਰਡ ਹੁੰਦਾ ਤੇ ਇਹ ਘਟਨਾ ਨਹੀਂ ਵਾਪਰਨੀ ਸੀ।
ਇਹ ਤਾਂ ਜੇ ਵਾਲੀ ਗੱਲ ਹੈ ਨਾ। ਤੇ ਦੇਖੋ ਹੁਣ ਮਤਲਬ ਕਿ ਕੀ ਹੈ, ਗਾਰਡ ਨਹੀਂ ਹੈਗਾ ਬਾਹਰ ਵਿੱਚ, ਗਾਰਡ ਨਹੀਂ ਸੀ।
ਭਾਜੀ, ਮੈਂ ਤੇ ਆਫਿਸ ਦੇ ਕੰਮ ਆਇਆ ਸੀ ਤੇ ਮੈਂ ਅੰਦਰ ਵੜਿਆ ਤੇ ਗੇਟ ਤੇ ਇੱਕ ਬੰਦਾ- ਅ, ਇੱਕ ਬੰਦਾ ਰਿਵਾਲਵਰ ਲੈ ਕੇ ਤੈਨਾਤ ਸੀ।
ਅੱਛਾ ਜੀ।
ਤੇ ਮੈਂ ਅੰਦਰ ਗਿਆ ਤੇ ਅੰਦਰ ਸਾਰਿਆਂ ਨੇ ਹੱਥ ਖੜੇ ਕੀਤੇ ਸੀ।
ਅੱਛਾ ਜੀ।
ਤੇ ਮੈਂ ਬਾਹਰ ਆਉਣ ਲੱਗਾ ਤੇ ਮੈਨੂੰ ਉਹਨੇ ਬਾਹਰ ਨਹੀਂ ਆਉਣ ਦਿੱਤਾ, ਕਹਿੰਦਾ ਚੱਲ ਅੰਦਰ ਹੀ ਰਹਿ।
ਅੱਛਾ ਜੀ।
ਤੇ ਮੈਂ ਅੰਦਰ ਗਿਆ ਤੇ ਮੇਰੇ ਹੱਥ ਖੜੇ ਕਰਾਤੇ ਤੇ ਤਿੰਨ ਚਾਰ ਸਕਿੰਟਾਂ ਦੇ ਵਿੱਚ ਉਹ ਵੀਹ ਬਾਈ ਵੀਹ ਤੋਂ ਬਾਈ ਲੱਖ ਰੁਪਇਆ ਲੁੱਟ ਕੇ ਗਾਂਹ ਗਿਆ।
ਕਿੰਨੇ ਜਾਣੇ ਸੀ ਜਿਹੜੇ ਆਏ?
ਦੋ ਬੰਦੇ ਸੀ।
ਹਾਂਜੀ?
ਦੋ ਜਾਣੇ।
ਦੋ ਜਣੇ, ਹੱਥ 'ਚ ਕੀ ਸੀ ਉਹਨਾਂ ਦੇ?
ਹੱਥ 'ਚ ਰਿਵਾਲਵਰ ਸੀ, ਮੂੰਹ ਸਿਰ ਲਪੇਟੇ ਹੋਏ ਸੀ, ਐਨਕ ਲਾਈ ਹੋਈ ਸੀ ਬਲੈਕ ਕਲਰ ਦੀ, ਪਛਾਣੇ ਨਹੀਂ ਸੀ ਜਾਂਦੇ।
ਤੇ ਕਾਹਤੇ ਆਏ ਸੀ, ਪਤਾ ਕੁਛ?
ਬਾਹਰ ਬੰਦੇ ਦੱਸਦੇ ਨੇ, ਮੈਂ ਤੇ ਅੰਦਰ ਸੀ। ਕਹਿੰਦੇ ਐਕਟਿਵਾ ਤੇ ਆਏ ਸੀ, ਪਠਾਨਕੋਟ ਦਾ ਨੰਬਰ ਸੀ ਐਕਟਿਵਾ ਦਾ।
ਅੱਛਾ, ਪਠਾਨਕੋਟ ਦਾ ਨੰਬਰ।
ਹਾਂਜੀ।
ਤੇ ਸਾਰੇ ਇੱਥੇ ਗਨਮੈਨ ਹੈਗਾ ਸੀ ਜਦੋਂ ਲੁੱਟ?
ਨਹੀਂ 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 ਗਨਮੈਨ ਕੋਈ ਇਸ ਬ੍ਰਾਂਚ ਦੇ ਵਿੱਚ ਗਾਰਡ ਤੈਨਾਤ ਹੀ ਨਹੀਂ ਹੈ ਭਾਜੀ।
ਅੱਛਾ, ਤੇ ਗਨ ਪੁਆਇੰਟ ਤੇ ਲੁੱਟ ਕਰਕੇ ਲੈ ਗਏ?
ਗਨ ਪੁਆਇੰਟ ਤੇ ਲੁੱਟ ਕਰਕੇ ਗਾਂਹ ਗਏ।
ਕਰਾਂ ਸ਼ੁਰੂ ਜੀ?
ਹਾਂਜੀ ਹਾਂਜੀ ਸਰ, ਕੀ ਮਾਮਲਾ ਜੀ ਸਾਰਾ?
ਇਹ ਅੱਜ ਤਕਰੀਬਨ ਤਕਰੀਬਨ ਬਾਰਾਂ ਸਵਾ ਬਾਰਾਂ ਵਜੇ ਦੇ ਕਰੀਬ ਜਿਹੜਾ ਇੱਕ ਲੜਕਾ ਬੈਂਕ ਦੇ ਵਿੱਚ ਐਂਟਰ ਹੋਇਆ, ਉਹਨੇ ਆਉਂਦਿਆਂ ਆਪਣਾ ਜਿਹੜਾ ਪਿਸਟਲ ਸੀਗਾ ਉਹਨੂੰ ਕੱਢਿਆ, ਕੈਸ਼ੀਅਰ ਦੇ ਉੱਤੇ ਤਾਣ ਕੇ ਉਹਦੇ ਹੱਥ ਖੜੇ ਕਰਾਉਣ ਤੋਂ ਬਾਅਦ ਦੇ ਵਿੱਚ ਉਹਨੇ ਕੈਸ਼ ਜਿਹੜਾ ਇੱਕ ਲਿਫਾਫਾ ਦਿੱਤਾ ਔਰ ਉਹਨੂੰ ਕਿਹਾ ਵੀ ਜਿੰਨਾ ਵੀ ਕੈਸ਼ ਹੈਗਾ ਇਹਦੇ ਵਿੱਚ ਪਾ ਦਿਓ।
ਥੱਲੇ ਕਰ।
ਜੋ ਕੈਸ਼ ਕਾਊਂਟਰ ਦੇ ਉੱਤੇ ਹੀ ਪਿਆ ਸੀਗਾ, ਉਹਨੇ ਡਰਦੇ ਨੇ ਜਿਹੜਾ ਸਾਰਾ ਕੈਸ਼ ਹੈਗਾ ਉਹਦੇ ਲਿਫਾਫੇ 'ਚ ਪਾ ਕੇ ਉਹਦੇ ਹੈਂਡਓਵਰ ਕਰਤਾ। ਇੱਕ ਲੜਕਾ ਬਾਅਦ 'ਚ ਪਤਾ ਲੱਗਾ ਸਾਨੂੰ ਇਨਵੈਸਟੀਗੇਸ਼ਨ 'ਚ ਵੀ ਬਾਹਰ ਗੇਟ ਤੇ ਵੀ ਖੜਾ। ਉਸ ਤੋਂ ਬਾਅਦ ਉਹ ਦੋਨੋਂ ਜਣੇ ਜਿਹੜੇ ਇੱਕ ਬਾਹਰ ਖੜੀ ਆਪਣੀ ਕਨੈਟਿਕ ਦੇ ਉੱਤੇ ਚਲੇ ਗਏ ਨੇ। ਇਹਦੇ ਵਿੱਚ ਮੈਂ ਸਾਰੇ ਆਪਣੇ ਸਟਾਫ ਦੇ ਨਾਲ ਇੱਥੇ ਆਇਆ, ਸਾਡੀਆਂ ਟੀਮਾਂ ਇੱਥੇ ਲੱਗ ਗਈਆਂ ਨੇ ਔਰ ਅਸੀਂ ਇਹਨੂੰ ਇਨਵੈਸਟੀਗੇਟ ਕਰ ਰਹੇ ਹਾਂ ਔਰ ਪਤਾ ਲਗਾ ਰਹੇ ਹਾਂ ਵੀ ਕੌਣ ਬੰਦਾ ਇਹ ਕਰ ਸਕਦਾ।
ਕਿੰਨੇ ਦੀ ਲੁੱਟ ਹੋਈ ਹੈ? ਲੁੱਟ ਕਿੰਨੇ ਦੀ
ਤਕਰੀਬਨ ਅਜੇ ਤੱਕ ਸਾਨੂੰ ਜੋ ਮੈਨੇਜਰ ਸਾਹਿਬ ਨੇ ਦੱਸਿਆ ਵੀ ਬਾਈ ਲੱਖ ਦੇ ਕਰੀਬ ਜਿਹੜੇ ਪੈਸਾ ਕਾਊਂਟਰ ਤੇ ਪਿਆ ਸੀ ਉਹ ਹੈਗਾ ਆ। ਔਰ ਉਹ ਵੀ ਅਸੀਂ ਚੈੱਕ ਕਰ ਰਹੇ ਹਾਂ ਇਹਨਾਂ ਦਾ ਸਾਰਾ ਡਿਟੇਲ ਵੀ ਡੇਲੀ ਇੰਨਾ ਹੀ ਲੈਣ ਦੇਣ ਹੁੰਦਾ ਜਾਂ ਕੋਈ ਘੱਟ ਵੱਧ।
ਅੱਛਾ ਸਰ, ਦੋ ਜਣੇ ਆਏ ਸੀ, ਪਿਸਤੌਲਾਂ ਪਿਸਤੌਲਾਂ ਹੈਗੀਆਂ ਸੀ ਉਹਨਾਂ ਕੋਲ ਕਹਿੰਦੇ?
ਇੱਕ ਕੋਲ ਪਿਸਟਲ ਸੀਗਾ ਜੋ ਦਿਖਾਇਆ ਗਿਆ, ਦੂਸਰਾ ਗੇਟ ਦੇ ਉੱਪਰ ਮੂੰਹ ਬੰਨ੍ਹ ਕੇ ਖੜਾ ਸੀਗਾ। ਜਿਹੜਾ ਬੰਦਾ ਅੰਦਰ ਆ ਰਿਹਾ ਸੀਗਾ ਉਹਨੂੰ ਬਾਹਰ ਨਹੀਂ ਸੀ ਜਾਣ ਦੇ ਰਿਹਾ।
ਸਰ, ਕਹਿੰਦੇ ਵੀ ਐਕਟਿਵਾ ਤੇ ਆਏ ਸੀ ਤੇ ਪਠਾਨਕੋਟ ਦੀ ਐਕਟਿਵਾ ਹੈਗੀ ਇਸ ਤਰ੍ਹਾਂ?
ਹਾਂਜੀ ਹਾਂਜੀ ਹਾਂਜੀ।
ਸਰ, ਕੀ ਲੱਗਦਾ ਹੈ ਆਪਣਾ ਸਿਕਿਉਰਿਟੀ ਗਾਰਡ ਵੀ ਨਹੀਂ ਹੈਗਾ?
ਸਰ, ਇਹ ਲੱਗਦਾ ਕਿ
ਹਾਂਜੀ, ਕੁਝ ਨੈਗਲੀਜੈਂਸੀਆਂ ਹੈਗੀਆਂ, ਪਰ ਜਿਹੜਾ ਕ੍ਰਾਈਮ ਹੋਇਆ ਉਹ ਸਾਡੀ ਜ਼ਿੰਮੇਵਾਰੀ ਬਣਦੀ ਹੈ, ਉਹਨੂੰ ਅਸੀਂ ਡਿਟੈਕਟ ਕਰੀਏ ਔਰ ਜਲਦੀ ਡਿਟੈਕਟ ਕਰਾਂਗੇ।
ਲੱਗਦਾ ਕਿ ਦਿਨ ਦਿਹਾੜੇ ਪੋਸ਼ ਏਰੀਆ ਹੈਗਾ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ। ਨੈਗਲੀਜੈਂਸੀ ਜਿਹੜੀ ਬੈਂਕ ਦੀ ਵੀ ਹੈਗੀ ਆ ਔਰ ਅਸੀਂ ਇਹਨੂੰ ਜਲਦੀ ਡਿਟੈਕਟ।
ਲੱਗਦਾ ਨਹੀਂ ਥਾਣਾ ਆਏ ਕਾਹਤੇ ਸੀ, ਥੋੜਾ ਦੱਸ ਦਿਓ।
ਭਾਈ ਸਾਹਿਬ, ਸਾਰਾ ਕੁਝ ਕੋਲ ਹੈ, ਅਸੀਂ ਜਲਦੀ ਕਰਾਂਗੇ।